ਹਾਂਜੀ, ਮਨੀਲੇ ਵਾਲੇ ਪੰਜਾਬੀਓ, ਕੀ ਹਾਲ ਆ ਸਭ ਦਾ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਦੋਸਤੋ, ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨਾਂ 'ਚ ਨਾ ਦੋ ਕੁ ਵੀਡੀਓਸ ਅਪਲੋਡ ਕੀਤੀਆਂ ਸੀ ਆਪਾਂ ਅ ਫਿਲੀਪੀਨ ਦੀ ਇਮੀਗ੍ਰੇਸ਼ਨ ਦੇ ਅਕੋਰਡਿੰਗ, ਤੇ ਜਿਹੜਾ ਨਵਾਂ ਵੀਜ਼ਾ ਖੁੱਲਿਆ ਵਾ, ਔਨ ਅਰਾਈਵਲ ਵੀਜ਼ਾ, ਉਹਦੇ ਅਬਾਊਟ ਆਪਾਂ ਗੱਲ ਕੀਤੀ ਸੀ। ਕਾਫੀ ਵੀਰਾਂ ਭੈਣਾਂ ਦੇ ਕਮੈਂਟ ਆਏ ਤੇ ਕੁਝ ਵੀਰਾਂ ਦੇ ਮੈਸੇਜ ਵੀ ਆਏ, ਇੰਡੀਆ ਤੋਂ ਵੀ ਤੇ ਫਿਲੀਪੀਨਸ ਤੋਂ ਵੀ, ਤੇ ਪੁੱਛ ਰਹੇ ਸੀਗੇ ਵੀ ਆਪਣੇ ਪੇਪਰਾਂ ਦੀ ਕੀ ਅਪਡੇਟ ਆ। ਵੀਰੇ, ਪੇਪਰਾਂ ਦੀ ਗੱਲ ਇਦਾਂ ਵਾ, ਜਿਹੜੇ ਤਾਂ ਸਹੀ ਆ ਪੇਪਰ ਨਾਈਨ ਜੀ ਦੇ ਜਾਂ ਟੀਆਰਵੀ ਦੇ, ਉਹ ਤਾਂ ਬਣੀ ਜਾਂਦੇ ਆ ਤੇ ਉਹ 'ਚ ਕੋਈ ਦਿੱਕਤ ਨਹੀਂ ਇਹੋ ਜੀ। ਪਰ ਜਿਹੜਾ ਜਿੱਦਾਂ ਹੁਣ ਕੰਪਨੀਆਂ ਦਾ ਰੌਲਾ ਵਾ ਜਾਂ ਕੋਈ ਹੋਰ ਪ੍ਰੋਬਲਮ ਆ, ਉਹ ਕੰਮ ਔਖਾ ਹੋਇਆ ਪਿਆ ਥੋੜਾ ਜਿਹਾ, ਉਹ ਤੁਹਾਨੂੰ ਵੇਟ ਕਰਨਾ ਪੈਣਾ। ਤੁਸੀਂ ਜ਼ਿਆਦਾ ਮੇਰੇ ਨਾਲ ਮੇਰੇ ਕੋਲ ਇਨਫੋਰਮੇਸ਼ਨ ਦੀ ਲੈਣ ਦੀ ਬਜਾਏ ਨਾ, ਜਿਹੜੇ ਪੰਜਾਬੀ ਆਪਣੇ ਫਿਲੀਪੀਨ 'ਚ ਰਹਿੰਦੇ ਆ, ਹੈਪੀ ਭਾਜੀ ਮਨੀਲਾ, ਆਰੀਅਨ ਮਨੀਲਾ ਜਾਂ ਹੋਰ ਵੀ ਵਧੀਆ ਵਧੀਆ ਏਜੰਟ ਹੈਗੇ ਆ ਆਪਣੇ, ਜਿਹੜੇ ਚੰਗੇ ਬੰਦੇ ਆ ਤੇ ਵਧੀਆ ਸਲਾਹ ਦੇਣਗੇ ਤੁਹਾਨੂੰ। ਜਾਂ ਆਪਣਾ ਇੱਕ ਵੀਰ ਸੈਂਡੀ ਮਨੀਲਾ ਹੈਗਾ, ਮੈਂ ਤੁਹਾਨੂੰ ਨੰਬਰ ਮੈਂਸ਼ਨ ਕਰ ਦੂੰਗਾ। ਉਹ ਵੀਰ ਵੀ ਬਹੁਤ ਵਧੀਆ ਵਾ, ਤੁਹਾਨੂੰ ਮਾੜੀ ਸਲਾਹ ਨਹੀਂ ਦੇਣਗੇ। ਬਾਕੀ ਜਿੰਨੀ ਕੁ ਮੈਨੂੰ ਨੌਲੇਜ ਆ, ਆਪਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਇਹ ਚਾਹੁੰਦੇ ਆ ਵੀ ਜਿੰਨੇ ਵੀ ਮਨੀਲੇ ਵਿੱਚ ਪੰਜਾਬੀ ਆਏ ਆ, ਸਾਰਿਆਂ ਦੇ ਪੇਪਰ ਬਣਨ ਯਾਰ, ਸਾਰੇ ਆਪਣੇ ਵਤਨਾਂ ਨੂੰ ਵਾਪਸ ਮੁੜਨ, ਇੱਥੇ ਛੁੱਟੀ ਕੱਟ ਕੇ ਜਾਣ, ਫੇਰ ਦੁਬਾਰਾ ਉੱਥੇ ਕੰਮ ਕਰਨ ਜਾ ਕੇ, ਹਨਾ, ਹੱਸਦੇ ਵਸਦੇ ਰਹਿਣ। ਭੈਣਾਂ ਵੀ ਜਿੰਨੀਆਂ ਹੈਗੀਆਂ ਸਾਡੀਆਂ ਕੰਮ ਕਰਦੀਆਂ ਮਨੀਲਾ ਫਿਲੀਪੀਨ ਵਿੱਚ, ਜਾਂ ਸਾਡੇ ਬਜ਼ੁਰਗ ਉੱਥੇ ਰਹਿੰਦੇ ਆ ਜਿਹੜੇ, ਹਨਾ, ਜਿੱਦਾਂ ਅਸੀਂ ਸਭ ਜਿੱਦਾਂ ਫੈਮਲੀਆਂ ਲੈ ਕੇ ਜਾਂਦੇ ਆ ਉੱਥੇ, ਤੇ ਸਾਡੇ ਬਜ਼ੁਰਗ ਉੱਥੇ ਰਹਿੰਦੇ ਆ ਤੇ ਸਾਨੂੰ ਪਿੱਛੇ ਫਿਰ ਟੈਨਸ਼ਨ ਨਹੀਂ ਰਹਿੰਦੀ ਕੋਈ ਨਾ। ਤੇ ਜੇ ਪੇਪਰ ਬਣਦੇ ਹੋਣਗੇ ਤਾਂ ਹੀ ਇਹ ਟੈਨਸ਼ਨ ਦੂਰ ਹੋਣੀ ਹੈ ਨਾ। ਤੇ ਆਪਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਹਮੇਸ਼ਾ ਸਭ ਦੇ ਪੇਪਰ ਬਣਨ, ਹਨਾ, ਕੋਈ ਵੀ ਮਨੀਲੇ 'ਚ ਪੰਜਾਬੀ ਇਹੋ ਜਿਹਾ ਨਾ ਹੋਵੇ ਜਿਹਦੇ ਪੇਪਰ ਨਾ ਬਣੇ ਹੋਣ। ਹੁਣ ਕਈ ਵੀਰਾਂ ਦੀ ਪ੍ਰੋਬਲਮ ਇੱਕ ਹੋਰ ਵੱਡੀ ਆ, ਉਹ ਤੁਹਾਨੂੰ ਮੈਂ ਸ਼ੇਅਰ ਕਰਦਾ ਵਾਂ। ਕਈ ਵੀਰ ਬਲੈਕ ਲਿਸਟ ਹੋ ਗਏ ਆ, ਬਲੈਕ ਲਿਸਟ ਹੋ ਗਿਆ ਤੇ ਉਹਨਾਂ ਦੀ ਬਲੈਕ ਲਿਸਟ ਨਹੀਂ ਚੱਕੀ ਜਾ ਰਹੀ। ਕਾਫੀ ਵੀਰ ਆ ਜਿਹੜੇ ਮੇਰੇ ਖਿਆਲ ਨਾਲ ਤਿੰਨ ਤਿੰਨ ਚਾਰ ਸਾਲਾਂ ਤੋਂ ਬਲੈਕ ਲਿਸਟ ਆ ਉਹ ਵੀਰ, ਤੇ ਉਹਨਾਂ ਦੀ ਬਲੈਕ ਲਿਸਟ ਨਹੀਂ ਚੱਕੀ ਜਾ ਰਹੀ। ਤੇ ਕਿਉਂਕਿ ਏਜੰਟਾਂ ਦਾ ਵੀ ਕਈ ਜਗ੍ਹਾ ਹੱਥ ਨਹੀਂ ਪੈਂਦਾ ਹੁੰਦਾ, ਸਾਰੇ ਏਜੰਟਾਂ ਦਾ ਹੱਥ ਨਹੀਂ ਪੈਂਦਾ। ਕੁਝ ਕੁ ਏਜੰਟ ਹੈਗੇ ਆ ਜਿਹੜੇ ਹਾਲੇ ਵੀ ਪੇਪਰ ਬਣਾਈ ਜਾਂਦੇ ਆ। ਅਗਲੀ ਗੱਲ ਮੈਂ ਕਰ ਰਿਹਾ ਵਾਂ, ਕਮੈਂਟ ਆਈ ਸੀ ਟੀਆਰਵੀ ਬਾਰੇ, ਟੀਆਰਵੀ ਦਾ ਕੀ ਚੱਕਰ ਆ? ਵੀਰੇ, ਟੀਆਰਵੀ ਉਹਨਾਂ ਦੇ ਤਾਂ ਬਣੀ ਜਾਂਦੇ ਜਿਨ੍ਹਾਂ ਦੇ ਘਰੇ ਵਾਈਫਸ ਹੈਗੀਆਂ, ਨਾਲ ਰਹਿੰਦੀਆਂ ਜਿੰਨੀਆਂ, ਹਨਾ, ਕੁੜੀਆਂ, ਉਹਨਾਂ ਨੂੰ ਕੋਈ ਦਿੱਕਤ ਨਹੀਂ। ਜਿਹੜੇ ਚਾਰ ਡਾਕੂਮੈਂਟ ਲੱਗਦੇ ਉਹੀ ਲੱਗਦੇ ਆ, ਬਾਕੀ ਜਿਹੜੀ ਫੀਸ ਵੀਹ ਤੀਹ ਹਜ਼ਾਰ ਰੁਪਏ ਲੱਗਦੀ ਉਹੀ ਲੱਗਦੀ ਆ। ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ। ਤੁਹਾਡੇ ਪਾਸਪੋਰਟ ਤੇ ਪਿੱਛੇ ਨਾਮ ਹੋਣਾ ਚੜ੍ਹਿਆ ਹੋਣਾ ਚਾਹੀਦਾ ਫਿਲੀਪੀਨਨ ਦਾ, ਤੇ ਜਿਹੜੇ ਐਫੀਡੇਵਿਟ ਬਣਦੇ ਆ ਇਮੀਗ੍ਰੇਸ਼ਨ ਦੇ ਬਾਹਰ ਜਿਹੜਾ ਆਪਣਾ ਅਟਾਰਨੀ ਆ ਉਹ ਬਣਾ ਦਿੰਦਾ, ਤੇ ਦੋ ਤਿੰਨ ਪੇਪਰ ਉੱਥੋਂ ਮਿਲਦੇ ਆ ਫਿਲੀਪੀਨ ਤੋਂ ਹੀ, ਆਪਣਾ ਸੌਰੀ ਇਮੀਗ੍ਰੇਸ਼ਨ ਤੋਂ। ਉੱਥੋਂ ਇਨਫੋਰਮੇਸ਼ਨ ਜਿੱਥੇ ਕਾਊਂਟਰ ਆ ਉੱਥੋਂ ਤੁਸੀਂ ਲੈ ਸਕਦੇ ਆ ਪੇਪਰ ਤੋਂ। ਤੁਸੀਂ ਸਿੱਧੇ ਪੇਪਰ ਬਣਾਓ ਜਿਨ੍ਹਾਂ ਦੇ ਨਾਂ ਰੱਖੀ ਹੈ ਫਿਲੀਪੀਨਾ, ਹਨਾ। ਜਿਨ੍ਹਾਂ ਦਾ ਕੋਈ ਇਸ਼ੂ ਆ, ਉਹ ਤੁਸੀਂ ਆਪਣੇ ਏਜੰਟਾਂ ਨਾਲ ਗੱਲ ਆਪਣੀ ਸ਼ੇਅਰ ਕਰੋ ਤੇ ਪੇਪਰ ਬਣ ਜਾਣਗੇ।
ਐਦਾਂ ਦੀ ਕੋਈ ਦਿੱਕਤ ਨਹੀਂ। ਜਰਾ ਡਰਿਆ ਨਾ ਕਰੋ ਯਾਰ। ਆਪਣੇ ਬੰਦੇ ਡਰਦੇ ਬਹੁਤ ਆ ਇਮੀਗ੍ਰੇਸ਼ਨ ਤੋਂ, ਬਹੁਤ ਜ਼ਿਆਦਾ ਡਰਦੇ ਆ। ਹੋਰ ਕੋਈ ਹੈ ਫੋਰਨਰ ਡਰਦਾ ਯਾਰ? ਹੋ ਸਕਦਾ ਕੰਮ ਦੀ ਵਜ੍ਹਾ ਨਾਲ ਡਰਦੇ ਹੋਣਗੇ, ਪਰ ਕੋਈ ਡਰਨ ਦੀ ਇੱਦਾਂ ਦਾ ਇੱਦਾਂ ਦਾ ਹਊਆ ਨਹੀਂਗਾ। ਉਹ ਮੂੰਹ 'ਚ ਨਹੀਂ ਚੱਕ ਕੇ ਪਾਉਣ ਲੱਗੇ ਤੁਹਾਨੂੰ। ਕੁਛ ਵੀ ਪੁੱਛਣਾ ਹੁੰਦਾ ਨਾ, ਹਿੰਮਤ ਰੱਖਿਆ ਕਰੋ, ਜਾਇਆ ਕਰੋ ਉੱਥੇ ਇਮੀਗ੍ਰੇਸ਼ਨ ਜਿਹੜਾ ਮੇਨ ਆਫਿਸ ਆ ਆਪਣਾ ਐਂਟਰਾਮੋਰਸ ਵਿੱਚ, ਉੱਥੇ ਐਂਟਰ ਹੋ ਕੇ ਤੇ ਆਪਣਾ ਤੁਸੀਂ ਸਾਹਮਣੇ ਇਨਫੋਰਮੇਸ਼ਨ ਆ, ਉੱਥੇ ਤੁਸੀਂ ਤਗਾਲੋ 'ਚ ਗੱਲ ਕਰੋ, ਹਨਾ। ਤੇ ਇੱਕ ਗੱਲ ਹੋਰ ਖਿਆਲ ਰੱਖਿਆ ਕਰੋ, ਜਦੋਂ ਵੀ ਤੁਸੀਂ ਇਮੀਗ੍ਰੇਸ਼ਨ ਜਾਣਾ ਨਾ, ਮੂੰਹ 'ਚ ਕੋਈ ਕੈਂਡੀ ਜ਼ਰੂਰ ਪਾ ਕੇ ਜਾਇਆ ਕਰੋ, ਕਿਉਂਕਿ ਆਪਾਂ ਕਈ ਵਾਰੀ ਕੰਮ ਤੋਂ ਜਾਂਦੇ ਹਾਂ, ਆਪਣੇ ਮੂੰਹ 'ਚੋਂ ਸਮੈਲ ਹੁੰਦੀ ਆ, ਅਗਲੇ ਅਵੋਇਡ ਜਿਹਾ ਕਰਦੇ ਏਦਾਂ ਹੱਥ ਰੱਖ ਕੇ, ਹਨਾ। ਤੁਸੀਂ ਦੇਖਿਆ ਹੋਣਾ, ਕਈ ਵਾਰ ਨੋਟ ਕੀਤਾ ਹੋਣਾ। ਕਈ ਹੈਗੇ ਆ ਬੰਦੇ ਰੇਸਿਸਟ ਵੀ ਹੁੰਦੇ ਆ, ਕਈ ਬੰਦੇ ਚੰਗੇ ਵੀ ਹੁੰਦੇ ਆ, ਪਰ ਆਪਾਂ ਆਪਣੀ ਤਿਆਰੀ ਕਰਕੇ ਜਾਈਏ ਯਾਰ। ਜਦੋਂ ਤੁਸੀਂ ਮੋਟਰਸਾਈਕਲ ਤੋਂ ਉਤਰਦੇ ਆ, ਯਾਰ ਗੱਲ ਦਾ ਗੁੱਸਾ ਨਾ ਕਰਿਓ, ਮੈਂ ਗੱਲ ਸਟ੍ਰੇਟ ਫਾਰਵਰਡ ਕਰੂੰਗਾ, ਹਨਾ। ਆਪਣੇ ਜਿੰਨੇ ਵੀ ਬੰਦੇ ਆ, ਆਪਾਂ ਕੰਮ ਤੋਂ ਜਾਂਦੇ ਆ, ਕੰਮ ਤੇ ਹੁਣ ਗਰਮੀ ਹੈਗੀ, ਪਸੀਨਾ ਆਉਣਾ ਤੇ ਸਮੈਲ ਵੀ ਆਉਂਦੀ ਹੈ। ਜਦੋਂ ਵੀ ਇਮੀਗ੍ਰੇਸ਼ਨ ਜਾਂਦੇ ਹੁੰਦੇ ਆ ਮੇਰਾ ਵੀਰ, ਆਪਣੇ ਪਰਫਿਊਮ ਵਗੈਰਾ ਲਾ ਕੇ ਜਾਇਆ ਕਰੋ ਤੇ ਮੂੰਹ 'ਚ ਇੱਕ ਕੈਂਡੀ ਪਾ ਕੇ ਜਾਇਆ ਕਰੋ, ਜਦੋਂ ਤੁਸੀਂ ਗੱਲ ਕਰੋ ਤੁਹਾਡੇ ਮੂੰਹ 'ਚੋਂ ਸਮੈਲ ਨਾ ਆਵੇ, ਹਨਾ। ਆਪਣੇ ਬਹੁਤ ਸਾਰੇ ਵੀਰ ਇਹੋ ਜਿਹਾ ਕੰਮ ਨਹੀਂ ਕਰਦੇ, ਉਹ ਇਹਨਾਂ ਗੱਲਾਂ ਤੋਂ ਹੇਟ ਬਹੁਤ ਕਰਦੇ ਆ। ਇਹਦੇ ਨਾਲ ਆਪਣੀ ਇਮੇਜ ਇਮੇਜ ਖਰਾਬ ਹੁੰਦੀ ਯਾਰ, ਹਨਾ, ਆਪਣੀ ਸ਼ਖਸੀਅਤ ਖਰਾਬ ਹੁੰਦੀ ਆ ਤੇ ਆਪਾਂ ਆਪਣੀ ਸ਼ਖਸੀਅਤ ਤੇ ਧੱਬਾ ਨਹੀਂ ਲਾਉਣਾ। ਜਿੱਦਾਂ ਇਹ ਬਾਕੀ ਫੋਰਨਰ ਦਾ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ, ਆਪਾਂ ਵੀ ਚਾਹੁੰਦੇ ਆ ਇੰਡੀਅਨਸ ਦੀ ਰਿਸਪੈਕਟ ਹੋਵੇ, ਇੱਜ਼ਤ ਹੋਵੇ। ਆਪਾਂ ਸਾਰੇ ਹੀ ਪੰਜਾਬੀ, ਜਿੰਨੇ ਵੀ ਪੰਜਾਬ ਤੋਂ ਬਾਹਰ ਵੀ ਇੰਡੀਅਨਸ ਆ, ਆਪਾਂ ਖੁਦ ਚਾਹੁੰਦੇ ਆ ਵੀ ਉਹਨਾਂ ਸਾਰਿਆਂ ਦੀ ਇੱਜ਼ਤ ਬਣੇ। ਹੁਣ ਹੋਰ ਤੁਸੀਂ ਦੇਖ ਲਓ, ਅਹ, ਫਿ- ਆਪਣੇ ਫਿਲੀਪੀਨ ਦੇ ਪ੍ਰੈਜ਼ੀਡੈਂਟ ਮਾਰਕੋਸ, ਬੋਂਗਬੋਂਗ ਮਾਰਕੋਸ ਜੀ ਇੱਥੇ ਆਏ ਹੋਏ ਆ ਪੰਜ ਦਿਨਾਂ ਦੇ ਦੌਰੇ ਤੇ, ਤੇ ਉਹਨਾਂ ਦੀਆਂ ਮੀਟਿੰਗਸ ਚੱਲਦੀਆਂ, ਉਹਨਾਂ ਨੇ ਕਾਫੀ ਸਮਝੌਤੇ ਕੀਤੇ ਆ, ਹਨਾ। ਉਹ ਫਰੈਂਡਲੀ ਹੋ ਰਿਹਾ ਆਪਣਾ ਯਾਰ ਦੇਸ਼ ਉਹਨਾਂ ਨਾਲ। ਤੇ ਇਹਦੇ ਵਿੱਚ ਹੀ ਇੱਕ ਨਵੀਂ ਨਿਊਜ਼ ਆਈ ਹੈ ਵੀ ਉਹਨਾਂ ਫਿਲੀਪੀਨ ਦੇ ਜਿਹੜਾ ਈ ਵੀਜ਼ਾ ਚੱਲਦਾ ਹੁੰਦਾ ਸੀ, ਆਪਾਂ ਆਨਲਾਈਨ ਈ ਵੀਜ਼ਾ ਭਰ ਕੇ ਉਹਦੀ ਫੀਸ ਲੱਗਦੀ ਹੁੰਦੀ ਸੀ, ਉਹਨਾਂ ਨੇ ਉਹ ਫੀਸ ਚੱਕ ਦਿੱਤੀ ਆ। ਮੇਰੇ ਖਿਆਲ ਨਾਲ ਇੱਕ ਮੰਥ ਦੀ ਐਂਟਰੀ ਆ, ਤੀਹ ਡੇਜ਼ ਜਾਂ ਅਠਾਈ ਡੇਜ਼ ਦੀ ਐਂਟਰੀ ਹੋਏਗੀ। ਉਹ ਜ਼ਿਆਦਾ ਤੁਸੀਂ ਆਪਣੇ ਜਿਹੜੇ ਏਜੰਟ ਆ ਮਨੀਲੇ ਵਿੱਚ, ਉਹਨਾਂ ਨੂੰ ਪੁੱਛ ਸਕਦੇ ਆ ਵੀਰੇ। ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ। ਜੇ ਤੁਹਾਨੂੰ ਵੀਡੀਓ ਸਹੀ ਲੱਗੀ, ਚੰਗੀ ਲੱਗੀ, ਤਾਂ ਆਪਣੇ ਸੁਝਾਅ ਜ਼ਰੂਰ ਦਿਓ, ਕੁਝ ਪੁੱਛਣਾ ਪੁੱਛਿਓ ਜ਼ਰੂਰ। ਜੋ ਗੱਲ ਮੈਨੂੰ ਨਹੀਂ ਪਤਾ, ਆਪਾਂ ਤੁਹਾਨੂੰ ਚਾਹੇ ਪੁੱਛ ਕੇ ਦੱਸੀਏ, ਸੈਂਡੀ ਵੀਰ ਤੋਂ ਪੁੱਛ ਕੇ ਦੱਸੀਏ ਜਾਂ ਹੈਪੀ ਭਾਜੀ ਹੋਣੀ ਜਾਂ ਆਰਿਅਨ ਮਨੀਲਾ, ਹਨਾ। ਬੰਦੇ ਸਹੀ ਆ ਯਾਰ, ਆਪਾਂ ਕਿਸੇ ਗਲਤ ਬੰਦੇ ਨੂੰ ਮੈਂਸ਼ਨ ਨਹੀਂ ਕਰਾਂਗੇ ਤੇ ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਹਿੰਦੇ। ਏਜੰਟ ਸਾਰੇ ਵਧੀਆ, ਸਾਰੇ ਚੰਗੇ ਆ, ਸਾਰਿਆਂ ਦੇ ਢਿੱਡ ਲੱਗੇ ਆ, ਅਗਲੇ ਰੋਟੀ ਖਾਣੀ ਹੈ ਨਾ। ਤੇ ਜੇ ਮੇਰੇ ਕੋਈ ਗੱਲ ਕਰਦੇ ਕੋਈ ਗਲਤ ਬੋਲਿਆ ਗਿਆ ਹੋਵੇ ਅਲਫਾਜ਼ ਤਾਂ ਮਾਫ ਕਰਨਾ। ਤੇ ਪੇਪਰਾਂ ਦੇ ਅਕੋਰਡਿੰਗ ਮੈਂ ਤੁਹਾਨੂੰ ਫੇਰ ਦੁਬਾਰਾ ਕਹੂੰਗਾ, ਜੇ ਤੁਹਾਡੇ ਕੋਈ ਪੇਪਰ ਦਾ ਅੜਿੱਕਾ ਵਾ ਤੇ ਆਪਣੇ ਕਿਸੇ ਵਧੀਆ ਏਜੰਟ ਨਾਲ ਗੱਲ ਕਰੋ। ਪੇਪਰ ਬਣਦੇ ਆ, ਇਦਾਂ ਦੀ ਗੱਲ ਨਹੀਂ ਵੀ ਪੇਪਰ ਨਹੀਂ ਬਣਦੇ। ਹਰੇਕ ਮੁਸ਼ਕਲ ਦਾ, ਹਰੇਕ ਪ੍ਰੋਬਲਮ ਦਾ ਇੱਕ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ ਵਾ, ਹਨਾ। ਚੰਗੇ ਏਜੰਟ ਕੋਲ ਜਾਓ ਤੇ ਆਪਦੇ ਪੇਪਰ ਬਣਾਓ। ਜਿੰਨਾ ਵੀਰਾਂ ਕੋ ਟੀਆਰਵੀ ਪੇਪਰ ਆ ਫਿਲੀਪੀਨਨ ਦੇ ਨਾਲ, ਜੇ ਤੁਹਾਡੇ ਪਾਸਪੋਰਟ ਦੇ ਪਿੱਛੇ ਨਾਮ ਨਹੀਂ ਚੜ੍ਹਿਆ, ਉਸ ਪਾਸਪੋਰਟ ਦੇ ਪਿੱਛੇ ਨਾਮ ਚੜ੍ਹਾਓ। ਤੇ ਉਸ ਤੋਂ ਬਾਅਦ ਜਿਹੜੇ ਬਾਕੀ ਤੋਂ ਆਪਣੇ ਲੀਗਲ ਜੀਆਂ ਛੋਟੀਆਂ ਮੋਟੀਆਂ ਰਿਕੁਆਇਰਮੈਂਟ ਆ ਯਾਰ। ਜੇ ਤੁਹਾਡਾ ਬੇਬੀ ਹੈਗਾ ਨਾਲ, ਆਪਣੇ ਬੱਚੇ ਨੂੰ ਨਾਲ ਲੈ ਕੇ ਜਾਓ। ਉੱਥੇ ਜਦੋਂ ਇੰਟਰਵਿਊ ਹੋਣੀ ਹੈ ਤੁਹਾਡੀ, ਤੀਜੇ ਚੌਥੇ ਦਿਨ ਹੀ ਇੰਟਰਵਿਊ ਆ ਜਾਂਦੀ ਹੈ ਜਦੋਂ ਆਪਾਂ ਟੀ ਆਰ ਵੀ ਅਪਲਾਈ ਕਰਦੇ ਹਾਂ। ਤੇ ਕੋਈ ਐਡਾ ਇਸ਼ੂ ਨਹੀਂਗਾ ਯਾਰ, ਡਰੋ ਨਾ, ਪੇਪਰ ਬਣਾਓ, ਪ੍ਰਮਾਤਮਾ ਆਪਣੇ ਨਾਲ ਆ। ਅੱਗੇ ਵੀ ਆਪਾਂ ਕਈਆਂ ਸਾਲਾਂ ਤੋਂ ਇਹਨਾਂ ਪ੍ਰੋਬਲਮ ਨੂੰ ਫੇਸ ਕਰਦੇ ਆ ਰਹੇ ਹਾਂ ਤੇ ਹੁਣ ਵੀ ਕਰਾਂਗੇ। ਓਕੇ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਵੀਡੀਓ ਸ਼ੇਅਰ ਕਰਿਓ। ਓਕੇ ਜੀ।